ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਅੱਜ ਪਟਿਆਲਾ ਦੇ ਥਾਪਰ ਯੂਨੀਵਰਸਿਟੀ ਵਿਖੇ ਨਿਯੁਕਤੀ ਪੱਤਰ ਵੰਡ ਸਮਾਰੋਹ ਵਿੱਚ ਪਹੁੰਚਣ ਵਾਲੇ ਉਸ ਤੋਂ ਪਹਿਲਾਂ ਹੀ ਜੰਗਲਾਤ ਵਿਭਾਗ ਦੇ ਸੂਬਾ ਪ੍ਰਧਾਨ ਜਗਮੋਹਨ ਔਲਖ ਨੇ ਆਪਣੇ ਸਾਥੀਆਂ ਦੇ ਨਾਲ ਮੁੱਖ ਮੰਤਰੀ ਦੇ ਵਿਰੋਧ ਵਿੱਚ ਦੱਬ ਕੇ ਨਾਅਰੇਬਾਜ਼ੀ ਕੀਤੀ।
ਜਗਮੋਹਨ ਔਲਖ ਆ, ਮੈਂ ਜੰਗਲਾਤ ਦਾ ਸੂਬਾ ਪ੍ਰਧਾਨ ਆ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਇੱਧਰ ਪ੍ਰਦਰਸ਼ਨ?
ਅੱਜ ਅਸੀਂ ਜਿਹੜੇ ਲੰਮੇ ਅਰਸੇ ਤੋਂ, 25-25 ਸਾਲਾਂ ਤੋਂ ਅਸੀਂ ਕਾਂਗਰਸ ਦੇ ਨੂੰ ਵੀ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹੇ, ਅਕਾਲੀ ਸਰਕਾਰ ਵਿਰੁੱਧ ਵੀ ਲਗਾਤਾਰ ਸੰਘਰਸ਼ ਕਰਦੇ ਰਹੇ, ਪਰ ਭਗਵੰਤ ਮਾਨ ਸਰਕਾਰ ਨੇ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜਿੰਨੇ ਵੀ ਤੁਹਾਡੇ ਡੇਲੀ ਵੇਜਜ ਵਰਕਰ ਨੇ, ਕੰਟਰੈਕਟ ਤੇ ਲੱਗੇ ਕਾਮੇ ਨੇ, ਉਹਨਾਂ ਨੂੰ ਅਸੀਂ ਰੈਗੂਲਰ ਕਰਾਂਗੇ ਜਿਨ੍ਹਾਂ ਦੀ 10 ਸਾਲ ਦੀ ਸਰਵਿਸ ਹੋ ਗਈ ਆ। ਪਰ ਅੱਜ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਦੇ ਨੇ, ਉਹ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਵੀ ਜਿਹੜਾ 10ਵੀਂ ਪਾਸ ਆ, ਉਹਨੂੰ ਅਸੀਂ ਜਿਹੜਾ 10 ਸਾਲ ਦੀ ਸਰਵਿਸ ਹੋ ਗਈ ਜਾਂ ਕਿਸੇ ਨੇ ਕੋਰਟ ਕੇਸ ਦੇ ਵਿੱਚ ਕੋਰਟ ਕੇਸ ਨਹੀਂ ਕੀਤਾ ਵਾ, ਅਸੀਂ ਉਹਨਾਂ ਨੂੰ ਰੈਗੂਲਰ ਕਰਾਂਗੇ। ਜਿਹੜੇ 25-25, 30-30 ਸਾਲਾਂ ਤੋਂ ਕੰਮ ਕਰਦੇ ਆ, ਉਹਨਾਂ ਨੂੰ ਅਸੀਂ ਰੈਗੂਲਰ ਨਹੀਂ ਕਰਾਂਗੇ ਕਿਉਂਕਿ ਅਨਪੜ੍ਹ ਨੇ, ਜਦੋਂ ਕਿ ਇਹੋ ਬੇਲਦਾਰ ਨੇ, ਬੂਟੇ ਲਾਉਣ ਦਾ ਕੰਮ ਉਹਨਾਂ ਨੂੰ ਤਜਰਬਾ ਜਿਹੜਾ ਹੈਗਾ 25-25 ਸਾਲ ਦਾ ਹੋ ਗਿਆ, ਉਹਨਾਂ ਨੂੰ ਰੈਗੂਲਰ ਹੋਣ ਤੋਂ ਵਾਂਝਾ ਰੱਖ ਰਹੇ ਨੇ। ਉਹਦਾ ਰੋਸ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਆਇਆ, ਉਹਨੂੰ ਲੈ ਕੇ ਅਸੀਂ ਲਗਾਤਾਰ ਜਿਹੜਾ ਹੈ ਸੰਘਰਸ਼ ਕਰ ਰਹੇ ਹਾਂ। ਹੁਣ ਅਸੀਂ ਕਰੋ ਤੇ ਮਰੋ ਦੀ ਨੀਤੀ ਦੇ ਤਹਿਤ ਜਿਹੜਾ ਹੈਗਾ ਸੰਘਰਸ਼ ਕਰਾਂਗੇ ਸਰਕਾਰ ਦੇ ਵਿਰੁੱਧ। ਇਸ ਕਰਕੇ ਅਸੀਂ ਜਿਹੜਾ ਹੈਗਾ ਅੱਜ ਮੁੱਖ ਮੰਤਰੀ ਨੂੰ ਚੇਤਾਵਨੀ ਦੇਣ ਲਈ ਆਏ ਹਾਂ, ਜੇ ਸਾਡੇ ਜੰਗਲਾਤ ਦੇ ਕਾਮੇ ਪੱਕੇ ਨਾ ਕੀਤੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਕੇ ਮੋਰਚੇ ਲਾ ਕੇ ਜਿਹੜਾ ਹੈਗਾ ਸਰਕਾਰ ਦੇ ਵਿਰੁੱਧ ਰੋਸ
ਕਦੀ ਤੁਹਾਡੇ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਇਸ ਮਾਮਲੇ ਨੂੰ?
ਮੰਤਰੀ ਨਾਲ ਘੱਟੋ ਘੱਟ 15-20 ਮੀਟਿੰਗਾਂ ਹੋ ਗਈਆਂ। 15-20 ਮੀਟਿੰਗਾਂ ਦੇ ਵਿੱਚ ਸਿਰਫ ਟਾਲ ਮਟੋਲ ਤੋਂ ਬਗੈਰ ਸਾਡੇ ਜੰਗਲਾਤ ਮੰਤਰੀ ਕਟਾਰੂਚੱਕ ਜੀ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਇਹ ਤਾਲਾ ਲਾ ਕੇ ਸਾਨੂੰ ਮੋੜ ਦਿੰਦਾ ਵੀ ਸਾਨੂੰ ਰੈਗੂਲਰ ਕਰਾਂਗੇ, ਪਰ 3 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਅੱਜ ਤੱਕ ਇੱਕ ਵੀ ਰੈਗੂਲਰ ਕੰਮ ਨਹੀਂ ਕੀਤਾ ਹੈਗਾ।
ਮੁੱਖ ਮੰਤਰੀ ਸਾਹਿਬ ਨੂੰ ਕੋਈ ਮੰਗ ਪੱਤਰ ਵੀ ਦੋਗੇ?
ਅੱਜ ਅਸੀਂ ਮੰਗ ਪੱਤਰ ਦੇਣ ਦੇ ਲਈ ਆਏ ਹਾਂ ਮੁੱਖ ਮੰਤਰੀ ਨੂੰ। ਪਹਿਲਾਂ ਵੀ ਬਹੁਤ ਮੰਗ ਪੱਤਰ ਜਿਹੜੇ ਆ ਮੁੱਖ ਮੰਤਰੀ ਦਿੱਤੇ ਨੇ, ਪਰ ਅਫਸੋਸ ਨਾਲ ਕਹਿਣਾ ਪੈਂਦਾ, ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਇੱਕ ਵੀ ਮੀਟਿੰਗ ਆ ਜਿਹੜੀ ਹੈਗੀ ਆ, ਨਾ ਜੰਗਲਾਤ ਦੇ ਕਾਮਿਆਂ ਨਾਲ, ਨਾ ਕਿਤੇ ਹੋਰ ਜਥੇਬੰਦੀਆਂ ਨਾਲ, 3 ਸਾਲਾਂ ਦੇ ਵਿੱਚ ਇਹਨਾਂ ਪੰਜਾਬ ਸਰਕਾਰ ਨੇ ਇੱਕ ਵੀ ਮੀਟਿੰਗ ਆ ਜਿਹੜੀ ਮੁਲਾਜ਼ਮ ਆਗੂਆਂ ਦੇ ਨਾਲ ਨਹੀਂ ਕੀਤੀ ਹੈਗੀ।
ਇੱਕ ਪਾਸੇ ਸਰਕਾਰ ਕਹਿ ਰਹੀ ਹੈ ਨੌਕਰੀਆਂ ਦਿੱਤੀਆਂ ਜਾਂਦੀਆਂ, ਨਿਯੁਕਤੀਆਂ ਕੀਤੀਆਂ ਜਾ ਰਹੀਆਂ ਨੇ, ਨਿਯੁਕਤੀ ਪੱਤਰ ਅੱਜ ਵੀ ਦਿੱਤੇ ਜਾ ਰਹੇ ਨੇ।
ਇਹ ਸਾਰਾ ਸਾਰਾ ਝੂਠ ਦਾ ਪੁਲੰਦਾ ਹੈ। ਕਿਸੇ ਡਿਪਾਰਟਮੈਂਟ ਦੇ ਵਿੱਚ ਜਿਹੜਾ ਹੈਗਾ ਇੱਕ ਵੀ ਬੰਦਾ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ। ਸਿਰਫ ਜਿਹੜਾ ਟੀਚਰਾਂ ਦੀਆਂ ਤਨਖਾਹਾਂ ਵਧਾਉਣ ਤੱਕ ਥੋੜ੍ਹੀਆਂ ਮੋਟੀਆਂ ਤਨਖਾਹਾਂ ਜ਼ਰੂਰ ਵਧੀਆਂ, ਹੋਰ ਕਿਸੇ ਨੂੰ ਵੀ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ।
ਠੀਕ ਹੈ।